ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਕਿ ਸੰਗਰਾਂਦ ਤੋਂ ਅਗਲੇ ਦਿਨ ਕੁੱਤੇ ਨੂੰ ਖਵਾ ਦਿਓ ਇਹ ਚੀਜ਼, ਤੁਹਾਡੀ ਕਿਸਮਤ ਬਦਲ ਜਾਵੇਗੀ। ਆਓ ਫਿਰ ਜਾਣਦੇ ਹਾਂ। ਇੱਕ ਮਨੁੱਖ ਹਰ ਸਮੇਂ ਪਰਮਾਤਮਾ ਦਾ ਨਾਮ ਜਪਦਾ ਸੀ, ਪਰ ਉਮਰ ਦੇ ਆਖਰੀ ਪੜਾਅ ਤੇ ਆ ਕੇ ਉਹਨਾਂ ਇੱਕ ਵੱਡੇ ਨਗਰ ਦੇ ਵਿੱਚ ਕੱਪੜੇ ਦੀ ਮਿੱਲ ਖੋਲ੍ਹ ਲਈ ਸੀ। ਉੱਥੇ ਉਹਨਾਂ ਸਤਾਰਾਂ ਤੋਂ ਅਠਾਰਾਂ ਘੰਟੇ ਖੜੀ ਲੱਤੇ ਕੰਮ ਕਰਿਆ ਕਰਨਾ। ਜਦੋਂ ਹੁੰਦਾ ਵੀ ਹੁਣ ਕੋਈ ਵਾਹ ਨਹੀਂ ਰਹੀ, ਮੈਂ ਥੱਕ ਗਿਆ, ਉਹਨਾਂ ਪਿੱਛੇ ਇੱਕ ਕਮਰਾ ਬਣਾਇਆ ਸੀ, ਉਹਦੇ 'ਚ ਇੱਕ ਮੰਜੀ ਰੱਖੀ ਸੀ ਤੇ ਉੱਥੇ ਸੋ ਜਾਂਦੇ ਸੀ। ਸਾਰੇ ਲੋਕਾਂ ਲਈ ਉਹਨਾਂ ਦਾ ਐਵੇਂ ਕੰਮ ਕਰਨਾ ਬੜਾ ਹੈਰਾਨੀ ਵਾਲਾ ਦ੍ਰਿਸ਼ ਸੀ। ਜ਼ਿੰਦਗੀ ਦੇ ਤੀਹ ਸਾਲ ਤਾਂ ਉਹ ਪੈਸੇ ਤੋਂ ਦੂਰੀ ਬਣਾ ਕੇ ਰੱਖੀ ਤੇ ਜ਼ਿੰਦਗੀ ਦੇ ਤੀਹ ਸਾਲ ਪਰਮਾਤਮਾ ਦੇ ਨਾਮ ਬੰਦਗੀ ਵਿੱਚ ਗੁਜ਼ਾਰੇ ਸਨ ਤੇ ਪਰਮਾਤਮਾ ਮੇ ਪਰਮਾਤਮਾ ਨੇ ਵੀ ਉਸ ਦੇ ਬਦਲੇ ਉਹਨਾਂ ਨੂੰ ਸਕੂਨ, ਜੀਭ ਤੇ ਸੱਤ ਤੇ ਦੁਖੀਆਂ ਦਾ ਦੂਰ ਦੁੱਖ ਦੂਰ ਕਰਨ ਦੀ ਤਾਕਤ ਬਖਸ਼ੀ ਸੀ। ਉਹ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਜੋ ਵੀ ਉਹਨਾਂ ਕੋਲ ਆਉਂਦਾ, ਉਹਨਾਂ ਦੇ ਦੁੱਖ ਸੁਣਦੇ, ਦੁੱਖ ਸੁਣ ਕੇ ਉਹਨਾਂ ਲਈ ਅਰਦਾਸ ਕਰਦੇ ਤੇ ਪਰਮਾਤਮਾ ਫਿਰ ਉਹਨਾਂ ਦੇ ਦੁੱਖ ਵੀ ਦੂਰ ਕਰਿਆ ਕਰਦੇ ਸਨ। ਪਰਮਾਤਮਾ ਨੇ ਉਹਨਾਂ ਦੀ ਬੰਦਗੀ ਦਾ ਸਿਲਾ ਅਰਦਾਸ ਨੂੰ ਨੇਪਰੇ ਚਾੜ੍ਹ ਕੇ ਦਿੱਤਾ ਸੀ। ਅੱਜ ਅਚਾਨਕ ਉਹ ਉੱਠੇ ਤੇ ਉਹਨਾਂ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਅੱਜ ਉਹ ਉੱਠੇ, ਆਪਣੇ ਪੁੱਤਾਂ ਨੂੰ ਕਿਹਾ, ਮੈਨੂੰ ਜ਼ਮੀਨ ਦਾ ਥੋੜ੍ਹਾ ਜਿਹਾ ਹਿੱਸਾ ਚਾਹੀਦਾ, ਨਾਲ ਥੋੜ੍ਹੇ ਜਿਹੇ ਪੈਸੇ ਚਾਹੀਦੇ ਨੇ। ਜ਼ਮੀਨ ਦਾ ਹਿੱਸਾ ਤੇ ਪੈਸੇ ਲੈ ਕੇ ਉਹ ਘਰੋਂ ਚਲੇ ਗਏ। ਉੱਥੇ ਜਾ ਕੇ ਜ਼ਮੀਨ ਤੇ ਇੱਕ ਇਮਾਰਤ ਬਣਾਈ ਤੇ ਉਸ ਦੇ ਵਿੱਚ ਕੱਪੜੇ ਦੀ ਮਿੱਲ ਦੀ ਸ਼ੁਰੂਆਤ ਕੀਤੀ। ਆਸ-ਪਾਸ ਦੇ ਪਿੰਡਾਂ 'ਚ ਗਏ, ਲਗਭਗ ਹਜ਼ਾਰ ਬੀਬੀਆਂ ਨੂੰ ਉੱਥੇ ਕੰਮ ਤੇ ਰੱਖਿਆ ਤੇ ਨਾਲ ਆਪ ਉਹਨਾਂ ਦੇ ਕੱਪੜਾ ਤੇ ਹੋਰ ਕੰਮ ਕਰਨ ਵਿੱਚ ਸਾਰਾ ਦਿਨ ਮਦਦ ਕਰਿਆ ਕਰਦੇ। ਕੱਪੜਾ ਵੱਖ-ਵੱਖ ਥਾਵਾਂ ਤੇ ਭੇਜਿਆ। ਬੜੀ ਜਲਦੀ ਨੇਕ ਬੰਦੇ ਦਾ ਕੰਮ ਰਿੜਨ ਤੋਂ ਭੱਜਣ ਲੱਗਾ। ਉਹ ਐਵੇਂ ਚੌਵੀ ਘੰਟੇ ਪੈਸੇ ਦਾ ਮੀਂਹ ਵਰਨ ਲੱਗਾ। ਹੋਰ ਵੀ ਕੱਪੜੇ ਦੀਆਂ ਬੜੀਆਂ ਸਾਰੀਆਂ ਫੈਕਟਰੀਆਂ ਸਨ, ਪਰ ਉਹਨਾਂ ਵਾਂਗ ਕੋਈ ਨਹੀਂ ਸੀ ਚੱਲਦੀ। ਆਪਾਂ ਵੇਖਿਆ ਲੋਕ ਜਵਾਨੀ ਵਿੱਚ ਕੰਮ ਤੇ ਬੁਢਾਪੇ ਵਿੱਚ ਹਰੇਕ ਚੀਜ਼ ਤੋਂ ਖਹਿੜਾ ਛੁਡਾ ਪਰਮਾਤਮਾ ਦਾ ਨਾਮ ਜਪਦੇ ਆ, ਪਰ ਇਸ ਨੇਕ ਬੰਦੇ ਦਾ ਜ਼ਿੰਦਗੀ ਥੋੜ੍ਹੀ ਵੱਖ ਸੀ। ਇਹਨੇ ਪੱਚੀ ਜਦੋਂ ਉਮਰ ਸੀ ਉਦੋਂ ਕੰਮ ਛੱਡ ਤੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕੀਤਾ ਸੀ। ਤੀਹ ਸਾਲ ਲਗਾਤਾਰ ਬੰਦਗੀ ਕਰਕੇ ਪਰਮਾਤਮਾ ਦੇ ਨੇੜੇ ਹੋ ਗਏ ਤੇ ਹੁਣ ਉਹ ਮੁਕਾਮ ਛੱਡ ਫਿਰ ਦੁਨੀਆ ਵਾਲੇ ਪਾਸੇ ਆ ਗਏ। ਸ਼ਾਇਦ ਉਹ ਪਹਿਲਾਂ ਐਵੇਂ ਦੇ ਮਨੁੱਖ ਹੋਣਗੇ ਜੋ ਇਬਾਦਤ ਤੋਂ ਵਾਪਸ ਵਪਾਰ ਵਿੱਚ ਗਏ ਹੋਣਗੇ। ਇਸ ਨੇਕ ਮਨੁੱਖ ਦੀ ਜ਼ਿੰਦਗੀ ਇੱਕ ਕੁੱਤੇ ਤੋਂ ਸ਼ੁਰੂ ਹੋਈ ਸੀ ਤੇ ਕੁੱਤੇ ਤੇ ਹੀ ਖਤਮ ਹੋ ਗਈ।
ਨੇਕ ਮਨੁੱਖ ਦੀ ਪਹਿਲਾਂ ਕੱਪੜੇ ਦੀ ਮਿਲ ਸੀ। ਸਵੇਰੇ ਸੂਰਜ ਚੜ੍ਹਨ ਦੇ ਨਾਲ ਮਿਲ ਚਲੇ ਜਾਂਦੇ, ਸੂਰਜ ਡੁੱਬਣ ਦੇ ਨਾਲ ਘਰ ਵਾਪਸ ਆ ਜਾਂਦੇ। ਉਹ ਘਰ ਜਾਣ ਹੀ ਵਾਲੇ ਸਨ ਕਿ ਅੱਜ ਦੇਖਦੇ ਆ ਮਿਲ ਦੇ ਪਿਛਲੇ ਹਿੱਸੇ ਇੱਕ ਗੇਟ ਸੀ। ਉੱਥੇ ਇੱਕ ਕੁੱਤਾ ਲੱਤਾਂ ਰਗੜਦਾ ਰਗੜਦਾ ਅੰਦਰ ਆਉਣ ਡਿਆ ਸੀ। ਕੋਲ ਆ ਕੇ ਦੇਖਿਆ ਤਾਂ ਤਿੰਨ ਲੱਤਾਂ ਜਮਾਂ ਟੁੱਟ ਗਈਆਂ ਸੀ, ਜਿਵੇਂ ਕੋਈ ਭਾਰੀ ਚੀਜ਼ ਉੱਤੋਂ ਲੰਘ ਗਈ ਹੋਵੇ। ਇੱਕ ਲੱਤ ਦੇ ਸਹਾਰੇ ਹੀ ਘੜੀਸ ਘੜੀਸ ਅੱਗੇ ਵਧ ਰਿਹਾ ਸੀ। ਜ਼ਖਮੀ ਵੇਖ ਕੇ ਨੇਕ ਮਨੁੱਖ ਨੂੰ ਬੜਾ ਤਰਸ ਆਇਆ। ਸੋਚਦਾ, ਇਹਨੂੰ ਚੁੱਕ ਕੇ ਨਾ ਲੈ ਜਾਨਾ ਵਾਂ, ਦਵਾ ਦਾਰੂ ਕਰਾ ਕੇ ਲੱਤਾਂ ਦੇ ਨਾਲ ਫੱਟੀ ਬੰਨ੍ਹ ਤੇ ਸਿੱਧੀਆਂ ਕਰ ਦੇਣਾ ਵਾਂ। ਰੋਜ਼ ਦਵਾ ਦਿਆ ਕਰਾਂਗਾ ਤੇ ਠੀਕ ਹੋ ਜਾਏਗਾ। ਜਦੋਂ ਠੀਕ ਹੋ ਗਿਆ ਤਾਂ ਇਹਨੂੰ ਬਾਹਰ ਛੱਡ ਦੇਵਾਂਗਾ। ਉਹ ਉਹਨੂੰ ਚੁੱਕਣ ਹੀ ਲੱਗਾ ਤੇ ਮਨ ਵਿੱਚ ਖਿਆਲ ਆਇਆ, ਇਹ ਤੁਰ ਸਕਦਾ ਨਹੀਂ, ਲੱਤਾਂ ਇਹਦੀਆਂ ਕੰਮ ਨਹੀਂ ਕਰਦੀਆਂ, ਮੂੰਹ ਵੀ ਸਾਰਾ ਇਹਦਾ ਭੱਜਿਆ ਪਿਆ, ਇਹ ਤੁਰ ਕੇ ਬਾਹਰ ਨਹੀਂ ਜਾ ਸਕਦਾ, ਰੋਟੀ ਦੇ ਟੁੱਕ ਦਾ ਇੰਤਜ਼ਾਮ ਕਿਵੇਂ ਕਰੇਗਾ? ਹੁਣ ਅੱਜ ਦੇਖਦੇ ਹਾਂ ਕਿ ਪਰਮਾਤਮਾ ਇਸ ਨੂੰ ਰਿਜ਼ਕ ਕਿਵੇਂ ਦਿੰਦਾ। ਜੇ ਉਹ ਸਭ ਦੀ ਰੋਟੀ ਦਾ ਇੰਤਜ਼ਾਮ ਕਰਦਾ ਤੇ ਉਹ ਕੁੱਤਾ ਸਾਰਾ ਦਿਨ ਫਿਰ ਇੱਕ ਨਾ ਪਾਸੇ ਪਿਆ ਰਿਹਾ। ਰਾਤ ਹੋਈ ਤੇ ਇੱਕ ਕੁੱਤਾ ਨਾ ਗੇਟ ਦੇ ਥੱਲੋਂ ਹੌਲੀ ਹੌਲੀ ਕਰਦਾ ਅੰਦਰ ਆ ਗਿਆ। ਮੂੰਹ ਦੇ ਵਿੱਚ ਉਹਦੇ ਰੋਟੀ ਸੀ। ਉਹ ਉਸ ਜ਼ਖਮੀ ਕੁੱਤੇ ਦੇ ਕੋਲ ਆ ਕੇ ਤੇ ਉਹਨੇ ਸਾਹਮਣੇ ਉਹਦੇ ਰੱਖ ਦਿੱਤੀ। ਜ਼ਖਮੀ ਕੁੱਤੇ ਦੇ ਮੂੰਹ ਵਿੱਚ ਉਹਨੇ ਪਾਣੀ ਸ਼ੁਰੂ ਕੀਤੀ, ਪਰ ਉਹਦਾ ਮੂੰਹ ਟੁੱਟਿਆ ਪਿਆ ਸੀ, ਹੁਣ ਚਿੱਥੀ ਨਾ ਗਈ। ਹੁਣ ਬਾਹਰੋਂ ਆਏ ਕੁੱਤੇ ਨੇ ਮੂੰਹ ਵਿੱਚ ਆਪਣੇ ਉਹ ਸਾਰੀ ਰੋਟੀ ਪਾ ਲਈ, ਚੱਬ ਚੱਬ ਕੇ ਤੇ ਜ਼ਖਮੀ ਕੁੱਤੇ ਦੇ ਅੱਗੇ ਰੱਖ ਦਿੱਤੀ। ਹੁਣ ਜ਼ਖਮੀ ਕੁੱਤੇ ਨੇ ਹੌਲੀ ਹੌਲੀ ਕਰਕੇ ਤੇ ਉਹਨੂੰ ਖਾ ਲਿਆ। ਦੂਜਾ ਕੁੱਤਾ ਉਹ ਗੇਟ ਦੇ ਥੱਲੋਂ ਰਗੜ ਰਗੜ ਕੇ ਬਾਹਰ ਗਿਆ। ਪਾਣੀ ਦੀ ਬਾਲਟੀ ਵਿੱਚੋਂ ਪੂੰਛ ਭਿਉਂ ਭਿਉਂ ਕੇ ਨਾ ਜ਼ਖਮੀ ਕੁੱਤੇ ਦੇ ਮੂੰਹ ਦੇ ਵਿੱਚ ਉਹ ਬਾਰ-ਬਾਰ ਪਾਈ ਜਾ ਰਿਹਾ ਸੀ। ਇਹ ਦੂਰ ਖੜਾ ਉਹ ਨੇਕ ਮਨੁੱਖ ਦੇਖਣ ਲੱਗਾ। ਇੰਨਾ ਕਰਕੇ ਉਹ ਕੁੱਤਾ ਰੋਟੀ ਖਵਾ, ਪਾਣੀ ਪਿਆ, ਗੇਟ ਦੇ ਥੱਲੋਂ ਫੇਰ ਚਲਾ ਗਿਆ। ਇਹ ਦੇਖ ਕੇ ਨੇਕ ਮਨੁੱਖ ਹੱਸਣ ਲੱਗਾ। ਹੁਣ ਕੰਮ ਰੋਜ਼ ਹੋਣ ਲੱਗਾ। ਰੋਜ਼ ਕੁੱਤਾ ਆਉਂਦਾ, ਰੋਟੀ ਖਵਾ, ਪਾਣੀ ਪਿਆ, ਉੱਥੋਂ ਤੁਰ ਜਾਂਦਾ। ਇੱਕ ਦਿਨ ਨੇਕ ਮਨੁੱਖ ਆਪਣੇ ਆਪ ਨੂੰ ਕਹਿੰਦਾ ਕਿ ਉਹ ਪਰਮਾਤਮਾ ਇਸ ਕੁੱਤੇ ਨੂੰ ਮਰਨ ਕੰਢੇ ਵੀ ਰੋਟੀ ਨਸੀਬ ਕਰਵਾ ਰਹੇ ਨੇ ਤੇ ਕੀ ਮੈਨੂੰ ਦੋ ਸਮੇਂ ਦੋ ਰੋਟੀਆਂ ਨਾ ਦੇਣਗੇ? ਸਾਰੀ ਰਾਤ ਨਾ ਉਹ ਸੋਚਦੇ ਰਹੇ। ਸਵੇਰ ਹੋਈ ਤੇ ਉਹਨੇ ਉਹ ਦੋ ਰੋਟੀਆਂ ਤੇ ਮੈਨੂੰ ਪਰਮਾਤਮਾ ਦੇਣੇ ਹੀ ਨੇ, ਇਹ ਮਨ 'ਚ ਸੋਚਦਾ ਰਿਹਾ ਸੀ। ਸਵੇਰ ਹੋਈ ਤੇ ਚਾਬੀ ਜਿਹੜੀ ਮਿਲ ਬੰਦ ਕਰਕੇ ਤੇ ਚਾਬੀ ਆਪਣੇ ਪੁੱਤਰ ਨੂੰ ਦੇ ਕੇ ਤੇ ਚਲੇ ਗਏ।
ਫਿਰ ਬੰਦਗੀ ਵਿੱਚ ਮਸ਼ਰੂਫ ਹੋ ਗਏ। ਪਰਮਾਤਮਾ ਉਸ ਨੂੰ ਇਸ ਸਮੇਂ ਵੀ ਰਿਜ਼ਕ ਦਿੰਦੇ ਰਹੇ, ਉਹਨਾਂ ਦੀ ਅਰਦਾਸ ਵਿੱਚ ਬੂਰ ਵੀ ਪਾਉਂਦੇ ਰਹੇ। ਹੁਣ ਉਹਨਾਂ ਬਾਰੇ ਹਰ ਪਾਸੇ ਚਰਚਾ ਹੋਣ ਲੱਗੀ ਕਿ ਰੋਜ਼ ਸਵੇਰੇ ਲੋਕ ਕਈ ਲੋਕ ਇਕੱਠੇ ਹੋ ਕੇ ਉਹਨਾਂ ਦੀਆਂ ਕਥਾ ਤੇ ਬਚਨ ਸੁਣਨ ਉਹਨਾਂ ਦੇ ਕੋਲ ਆਉਂਦੇ। ਇੱਕ ਦਿਨ ਨਾ ਕਥਾ ਵਿੱਚ ਉਹਨਾਂ ਕੁੱਤੇ ਵਾਲੀ ਗੱਲ ਦੱਸੀ ਤੇ ਆਖਿਰ ਵਿੱਚ ਕਹਿਣ ਲੱਗੇ ਵੀ ਰਿਜ਼ਕ ਤੇ ਬਰਕਤ ਹਮੇਸ਼ਾ ਮਨੁੱਖ ਦੇ ਪਿੱਛੇ ਭੱਜਦੇ ਨੇ, ਪਰ ਅੱਜ ਕੱਲ੍ਹ ਆਪਾਂ ਇੰਨੇ ਮੂਰਖ ਹੋ ਗਏ ਹਾਂ ਕਿ ਆਪਾਂ ਰਿਜ਼ਕ ਤੇ ਬਰਕਤ ਪਿੱਛੇ ਭੱਜਣਾ ਸ਼ੁਰੂ ਕਰ ਦਿੱਤਾ। ਮਨੁੱਖ ਦੇ ਮਨ ਵਿੱਚ ਸੱਚਾ ਵਿਸ਼ਵਾਸ ਹੋਵੇ ਤਾਂ ਉਹਨੂੰ ਰਿਜ਼ਕ ਉਹਦੇ ਤੱਕ ਜ਼ਰੂਰ ਪਹੁੰਚ ਜਾਂਦਾ। ਜੇਕਰ ਆਪਾਂ ਛੋਟੇ-ਛੋਟੇ ਇਹ ਬੇਜ਼ਬਾਨਾਂ ਤੇ ਵੀ ਰੋਟੀ ਦਾ ਟੁੱਕ ਪਾਈਏ ਨਾ, ਤਾਂ ਪਰਮਾਤਮਾ ਰਿਜ਼ਕ ਤੇ ਬਰਕਤ ਆਪਣੇ ਘਰ ਘੱਲ ਦਿੰਦਾ। ਸੱਟ ਵੱਜੀ ਕੁੱਤੇ ਕੋਲ ਦੂਜਾ ਕੁੱਤਾ ਰੋਟੀ ਲੈ ਕੇ ਉਸ ਕੋਲ ਆ ਗਿਆ ਸੀ। ਮੈਂ ਸੱਟ ਵੱਜੀ ਕੁੱਤੇ ਕੋਲ ਸਿੱਖਿਆ, ਜੇ ਪਰਮਾਤਮਾ ਇਸ ਦਾ ਢਿੱਡ ਭਰ ਸਕਦਾ ਤਾਂ ਮੇਰਾ ਕਿਉਂ ਨਹੀਂ ਭਰੇਗਾ? ਉਹਦਾ ਸਿਲਾ ਇਹ ਹੈ ਕਿ ਅੱਜ ਮੈਂ ਤੁਹਾਡੇ ਕੋਲ ਤੀਹ ਸਾਲ ਐਸਾ ਕੋਈ ਦਿਨ ਨਹੀਂ ਗਿਆ ਜਿਸ ਦਿਨ ਪਰਮਾਤਮਾ ਨੇ ਮੈਨੂੰ ਰਿਜ਼ਕ ਨਾ ਦਿੱਤਾ ਹੋਵੇ। ਮੈਂ ਕਦੇ ਭੁੱਖੇ ਢਿੱਡ ਨਹੀਂ ਸੁੱਤਾ। ਮੈਂ ਹਮੇਸ਼ਾ ਉਸ ਸੱਟ ਵੱਜੇ ਕੁੱਤੇ ਦਾ ਸ਼ੁਕਰਾਨਾ ਕਰਦਾ ਜਿਸ ਨੇ ਮੈਨੂੰ ਪਰਮਾਤਮਾ ਦੇ ਲੜ ਲਾ ਦਿੱਤਾ। ਇਹ ਬਚਨ ਸਾਰੇ ਜਣੇ ਸੁਣ ਕੇ ਤੇ ਉੱਥੋਂ ਚਲੇ ਗਏ, ਪਰ ਕਿ ਬਿਰਧ ਬਾਬਾ ਹਜੇ ਵੀ ਉੱਥੇ ਬੈਠਾ ਸੀ। ਜਾਣ ਤੋਂ ਪਹਿਲਾਂ ਉਹ ਨੇਕ ਮਨੁੱਖ ਦੇ ਕੋਲ ਹੌਲੀ-ਹੌਲੀ ਤੁਰ ਕੇ ਆਇਆ ਤੇ ਉੱਚੀ-ਉੱਚੀ ਤਾੜੀਆਂ ਮਾਰ ਕੇ ਤੇ ਹੱਸਣ ਲੱਗਾ। ਕਹਿੰਦਾ, ਉਹ ਭਲੇ ਪੁਰਖਾ, ਤੈਨੂੰ ਤਾਂ ਦੂਜੇ ਕੁੱਤੇ ਦਾ ਸ਼ੁਕਰਾਨਾ ਕਰਨਾ ਚਾਹੀਦਾ ਸੀ ਜਿਸ ਦਾ ਤੂੰ ਨਹੀਂ ਕੀਤਾ, ਜਿਸ ਤੋਂ ਕੁਝ ਨਹੀਂ ਸਿੱਖਿਆ। ਸੱਟ ਵੱਜੇ ਕੁੱਤੇ ਨੂੰ ਜੋ ਰੋਜ਼ ਰੋਟੀ ਖਵਾਉਂਦਾ ਸੀ, ਪਾਣੀ ਪਿਆਉਂਦਾ ਸੀ, ਉਹਦੇ ਵੱਲ ਧਿਆਨ ਦਿੱਤਾ ਹੁੰਦਾ ਤਾਂ ਤੁਹਾਡੀ ਮਿਲ ਤੇ ਸੌ ਜੋ ਹਜ਼ਾਰ ਬੀਬੀਆਂ ਕੰਮ ਕਰਦੀਆਂ ਸੀ ਨਾ, ਰਿਜ਼ਕ ਦਿੰਦੇ ਸੀ, ਉਹਨਾਂ ਦੇ ਘਰ ਦੇ ਚੁੱਲ੍ਹੇ ਵਿੱਚ ਅੱਗ ਇੱਥੋਂ ਬਲਦੀ ਸੀ, ਕਈਆਂ ਦਾ ਢਿੱਡ ਭਰਦਾ ਸੀ। ਇਹ ਸੁਣ ਕੇ ਨੇਕ ਬੰਦੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਭਲੇ ਪੁਰਖਾ, ਖਾਣ ਵਾਲੇ ਨਾਲੋਂ ਖਵਾਉਣ ਵਾਲਾ ਜ਼ਿਆਦਾ ਨੇਕੀ ਦਾ ਕੰਮ ਕਰਦਾ। ਤੁਹਾਡੇ ਘਰੋਂ ਇੱਕ ਰੋਟੀ ਦਾ ਟੁੱਕ ਵੀ ਜੇਕਰ ਕਿਸੇ ਨੂੰ ਜਾਂਦਾ ਨਾ, ਤਾਂ ਬਰਕਤ ਤੇਰੇ ਬੂਹੇ ਤੇ ਆਪੇ ਹੀ ਆ ਜਾਏਗੀ, ਕਿਉਂਕਿ ਖਵਾਉਣ ਵਾਲਾ ਜਿਹੜਾ ਉਹ ਜ਼ਿਆਦਾ ਨੇਕੀ ਦਾ ਕੰਮ ਕਰਦਾ। ਉਹ ਬਿਰਧ ਬਾਬਾ ਹੱਸਦੇ ਹੱਸਦੇ ਚਲਾ ਗਿਆ। ਨੇਕ ਮਨੁੱਖ ਉੱਠਿਆ ਤੇ ਜਾ ਕੇ ਫਿਰ ਮਿਲ ਖੋਲ੍ਹ ਲਈ। ਹੁਣ ਉਹ ਪਰਮਾਤਮਾ ਦਾ ਨਾਮ ਵੀ ਜਪਦਾ ਤੇ ਕਿਰਤ ਵੀ ਕਰਦਾ। ਪਰਮਾਤਮਾ ਦੀ ਨਿਗਾਹ ਵਿੱਚ ਜੋ ਹੱਥੀਂ ਕਿਰਤ ਕਰ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰਦਾ ਨਾ ਤੇ ਹੋਰਾਂ ਦਾ ਸਹਾਰਾ ਬਣਦਾ, ਉਸ ਤੋਂ ਨੇਕ ਹੋਰ ਕੋਈ ਨਹੀਂ ਹੈਗਾ। ਪਰਮਾਤਮਾ ਸਭ ਨੂੰ ਕਿਰਤ ਕਰਨ ਦਾ ਬਲ ਬਖਸ਼ਣ, ਫਿਰ ਬਰਕਤ ਵੀ ਪਾਉਣਗੇ ਤੇ ਪਰਮਾਤਮਾ ਹਰ ਕੰਮ 'ਚ ਸਹਾਈ ਵੀ ਹੋਣਗੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।